ਅੱਜ ਬਾਬਾ ਸਾਹਿਬ ਜੀ ਦੇ ਜਨਮ ਦਿਵਸ ਦੇ ਉੱਤੇ ਮੈਂ ਪੂਰੇ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ ਔਰ ਹੁਸ਼ਿਆਰਪੁਰ ਵਾਸੀਆਂ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅਸਲ ਦੇ ਵਿੱਚ ਜੇ ਅੱਜ ਸਾਡਾ ਦੇਸ਼ ਖੜਾ ਆ ਨਾ ਔਰ ਤਰੱਕੀ ਦੇ ਰਾਹ ਤੇ ਚੱਲ ਰਿਹਾ ਵਾ, ਉਹ ਸਿਰਫ ਔਰ ਸਿਰਫ ਬਾਬਾ ਸਾਹਿਬ ਦੇ ਕਰਕੇ ਆ। ਜੋ ਜ਼ਿੰਮੇਵਾਰੀ ਬਾਬਾ ਸਾਹਿਬ ਨੇ ਸੰਵਿਧਾਨ ਨੂੰ ਲਿਖਦੇ ਹੋਏ ਨਿਭਾਈ, ਉਹ ਬਹੁਤ ਵੱਡੀ ਜ਼ਿੰਮੇਵਾਰੀ ਸੀ। ਸ਼ਾਇਦ ਇਸ ਤਰ੍ਹਾਂ ਦਾ ਅਰਥਸ਼ਾਸਤਰੀ ਔਰ ਇਸ ਤਰ੍ਹਾਂ ਦਾ ਵੈਲ ਕੁਆਲੀਫਾਈਡ ਪਰਸਨ ਸਾਡੇ ਕੋਲ ਉਸ ਵੇਲੇ ਕੋਈ ਬਹੁਤ ਘੱਟ ਸੀਗੇ, ਰੇਅਰ ਸੀਗੇ। ਔਰ ਬਾਬਾ ਸਾਹਿਬ ਨੇ ਜਿਸ ਸ਼ਿੱਦਤ ਔਰ ਦਿਲੋਂ ਪੂਰੀ ਮਿਹਨਤ ਕਰਦੇ ਹੋਏ ਸੰਵਿਧਾਨ ਲਿਖਿਆ ਔਰ ਅੱਜ ਕੱਲੀ ਕੱਲੀ ਚੀਜ਼ ਨੂੰ, ਕੱਲੇ ਕੱਲੇ ਪੁਆਇੰਟ ਨੂੰ ਰੱਖ ਕੇ ਦੇਸ਼ ਦੇ ਕਾਨੂੰਨ ਵਿਵਸਥਾ ਨੂੰ, ਨਾਰੀ ਹੱਕ ਨੂੰ ਲੈ ਕੇ ਸਾਨੂੰ ਸਾਰਿਆਂ ਨੂੰ ਵੋਟ ਦਾ ਅਧਿਕਾਰ ਦਿੱਤਾ ਗਿਆ, ਕਿਉਂਕਿ ਮੈਂ ਅੱਗੇ ਵੀ ਇੱਕ ਦੋ ਵਾਰੀ ਕਿਹਾ ਕਿ ਵੋਟ ਦਾ ਅਧਿਕਾਰ ਬਹੁਤ ਘੱਟ ਅ, ਸੀਗਾ, because ਕਿ ਦੇਸ਼ ਕਾਸਟਾਂ ਦੇ ਵਿੱਚ, ਧਰਮ ਅ, ਆਦਿ ਦੇ ਵਿੱਚ ਵੰਡਿਆ ਹੋਇਆ ਸੀ। ਉਹਨਾਂ ਨੇ ਲੇਡੀਜ਼ ਨੂੰ ਪੜ੍ਹਨੇ ਦਾ, ਵੋਟ ਦਾ ਅਧਿਕਾਰ, ਸਮਾਨਤਾ ਦਾ ਅਧਿਕਾਰ ਦ- ਦਵਾਇਆ। ਸਭ ਤੋਂ ਵੱਡੀ ਅ, ਗੱਲ ਮੈਂ ਕਹਿੰਦਾ, ਕਿਉਂਕਿ ਇਸਤਰੀ ਇੱਕ ਮਾਤਰ ਸ਼ਕਤੀ ਆ ਔਰ ਉਹਨੂੰ ਇੱਕ ਐਡਾ ਵੱਡਾ ਹੱਕ ਦਵਾਉਣਾ ਕੋਈ ਛੋਟੀ ਗੱਲ ਨਹੀਂ ਸੀ। ਸਾਰੀ ਜ- ਦੁਨੀਆ ਨਾਲ ਲੜ ਕੇ ਉਹਨਾਂ ਨੇ ਇਸਤਰੀ ਨੂੰ ਇਹ ਇੱਕ ਸਮਾਨਤਾ ਦਾ ਹੱਕ ਦਵਾਇਆ। ਦੂਸਰੀ ਗੱਲ ਇਹ ਕਿ ਬਹੁਤ ਸਾਰੀਆਂ ਅ, ਕਾਸਟਾਂ ਨੂੰ, ਮੈਂ ਕਿਸੇ ਕਾਸਟ ਦੇ ਵਿੱਚ ਪਾਰਟਿਕੂਲਰਲੀ ਕਦੀ ਪੈਂਦਾ ਨਹੀਂ, ਪਰ ਜੋ ਉਸ ਵੇਲੇ ਦੀ ਸੱਚਾਈ ਸੀਗੀ ਉਹਦੇ ਹਿਸਾਬ ਦੇ ਨਾਲ ਬਹੁਤ ਸਾਰੀਆਂ ਕਾਸਟਾਂ ਨੂੰ ਵੋਟ ਦਾ ਅਧਿਕਾਰ ਹੀ ਨਹੀਂ ਸੀਗਾ ਕਿ ਵੋਟ ਪਾਇਆ ਜਾਵੇ। ਉਹਨਾਂ ਨੇ ਸਾਰੀਆਂ ਕਾਸਟਾਂ ਨੂੰ ਵੋਟ ਪਾਉਣ ਦਾ ਅਧਿਕਾਰ ਦਵਾਇਆ, ਆਪਣੇ ਆਪ ਨੂੰ ਐਕਸਪ੍ਰੈਸ ਕਰਨੇ ਦਾ, ਬੋਲਣ ਦਾ ਅਧਿਕਾਰ ਸਾਨੂੰ ਦਿੱਤਾ। ਜੋ ਅੱਜ ਅਸੀਂ ਬੋਲ ਰਹੇ ਹਾਂ ਅਗਰ, ਤਾਂ ਉਹ ਬਾਬਾ ਸਾਹਿਬ ਦੀ ਦੇਣ ਹੈ। ਸੋ ਇਹ ਦੇਸ਼ ਕਦੀ ਵੀ ਬਾਬਾ ਸਾਹਿਬ ਦੀ ਦੇਣ ਨੂੰ ਭੁੱਲ ਨਹੀਂ ਸਕਦਾ। ਉਹਨਾਂ ਨੂੰ ਭੁੱਲਣਾ ਮਤਲਬ ਹੈ ਆਪਣੇ ਆਪ ਨੂੰ ਭੁੱਲਣਾ ਔਰ ਇਸ ਦੇਸ਼ ਦੇ ਨਾਲ ਗੱਦਾਰੀ ਕਰਨਾ। ਸੋ ਇੱਕ ਵਾਰੀ ਫੇਰ ਤੋਂ ਮੈਂ ਦੁਬਾਰਾ ਬਾਬਾ ਸਾਹਿਬ ਜੀ ਦੇ ਜਨਮ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਧੰਨਵਾਦ।
ਅੱਜ ਚੌਦਾਂ ਅਪ੍ਰੈਲ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਚੌਂਤੀਵਾਂ ਜਨਮ ਦਿਨ ਕਾਂਗਰਸ ਪਾਰਟੀ ਵੱਲੋਂ, ਕਾਂਗਰਸ ਦੇ ਸੀਨੀਅਰ ਲੀਡਰਾਂ ਵੱਲੋਂ ਮਨਾਇਆ ਜਾ ਰਿਹਾ ਹੈ। ਅੱਜ ਇਸ ਮੌਕੇ ਅਸੀਂ ਸਾਰੀ ਸ- ਸਾਡੀ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਔਰ ਐਸਸੀ ਡਿਪਾਰਟਮੈਂਟ ਇਕੱਠੇ ਹੋ ਕੇ ਬਾਬਾ ਜੀ ਨੂੰ ਪੁਸ਼ਪਮਾਲਾ ਭੇਟ ਕੀਤੀ ਹੈ ਅਤੇ ਇਸ ਖੁਸ਼ੀ ਵਿੱਚ ਲੱਡੂ ਵੰਡੇ ਹਨ। ਔਰ ਮੈਂ ਐਸਸੀ ਡਿਪਾਰਟਮੈਂਟ ਵੱਲੋਂ ਆਪਣੇ ਦੇਸ਼ ਵਾਸੀ ਔਰ ਆਪਣੇ ਦੇ ਵਿਦੇਸ਼ਾਂ ਵਿੱਚ ਵਸਦੇ ਅੰਬੇਦਕਰ ਜੀ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਨੂੰ, ਸਾਰੇ ਉਹਨਾਂ ਦੇ ਚਹੇਤਿਆਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਹਾਂ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਦੇਣਾ ਅਸੀਂ ਜ਼ਿੰਦਗੀ ਭਰ ਨਹੀਂ ਦੇ ਸਕਦੇ। ਉਹਨਾਂ ਨੇ ਸਾਡੇ ਸਾਡੇ ਦੇਸ਼ ਨੂੰ ਦੁਨੀਆ ਦਾ ਸਰਵ ਸਰਬ ਸਰਵੋਤਮ ਸੰਵਿਧਾਨ ਦਿੱਤਾ ਹੈ, ਜਿਸ ਦਾ ਪੂਰੀ ਦੁਨੀਆ ਵਿੱਚ ਡੰਕਾ ਵੱਜਦਾ ਹੈ। ਅੱਜ ਉਸ ਸੰਵਿਧਾਨ ਦੇ ਸਦਕਾ ਹੀ ਅਸੀਂ ਆਪਣੇ ਹੱਕਾਂ ਦੇ ਵਿੱਚ ਹੱਕਾਂ ਦੀ ਰਾਖੀ ਕਰ ਪਾ ਰਹੇ ਹਾਂ। ਸਾਨੂੰ ਬੋਲਣ ਦੀ ਆਜ਼ਾਦੀ ਮਿਲੀ ਹੈ, ਸਾਨੂੰ ਪੜ੍ਹਨ ਦੀ ਆਜ਼ਾਦੀ ਮਿਲੀ ਹੈ, ਸਾਨੂੰ ਵੋਟ ਪਾਉਣ ਦੇ ਅਧਿਕਾਰ ਮਿਲੇ ਹਨ, ਮਹਿਲਾਵਾਂ ਨੂੰ ਉਹਨਾਂ ਦੇ ਹੱਕ ਮਿਲੇ ਹਨ। ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਿਰਫ ਇੱਕ ਵਰਗ ਲਈ ਨਹੀਂ, ਦੇਸ਼ ਦੇ ਹਰ ਵਰਗ ਲਈ ਬਹੁਤ ਵਧੀਆ ਸੰਵਿਧਾਨ ਬਣਾ ਕੇ ਦਿੱਤਾ ਹੈ। ਸਾਨੂੰ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਉਹਨਾਂ ਦੀਆਂ ਦਿੱਤੀਆਂ ਹੋਈਆਂ ਸਾਡੇ ਅਧਿਕਾਰਾਂ ਨੂੰ ਰਾਖੀ ਕਰਨ ਲਈ ਵਚਨਬੱਧ ਰਹਿਣਾ ਚਾਹੀਦਾ ਹੈ ਤੇ ਸਾਨੂੰ ਚਿ- ਸੁਚੇਤ ਰਹਿਣਾ ਚਾਹੀਦਾ ਹੈ ਕਿ ਜੋ ਮਾੜੇ ਅਨਸਰ ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹਨ, ਉਹਨਾਂ ਵਿਰੁੱਧ ਅਸੀਂ ਇਕਜੁੱਟ ਹੋ ਕੇ ਪੂਰੇ ਇੰਡੀਆ ਵਿੱਚ ਆਵਾਜ਼ ਬੁਲੰਦ ਕਰੀਏ। ਜੈ ਭੀਮ, ਜੈ ਭਾਰਤ।